ਸੋ ਕਰ ਲੈਂਦੇ ਇਸ ਵੇਲੇ ਦੀ ਵੱਡੀ ਅਤੇ ਅਹਿਮ ਖਬਰ ਦਾ। ਇਸ ਵੇਲੇ ਦੀ ਵੱਡੀ ਜਾਣਕਾਰੀ ਦੱਸ ਦਈਏ ਕਿ ਆਮ ਆਦਮੀ ਪਾਰਟੀ ਦੇ ਨੇਤਾ NeelGarg ਨੇ ਸੁੱਖੀ ਰੰਧਾਵਾ ਨੂੰ ਸਲਾਹ ਦਿੱਤੀ ਹੈ। ਉਹਨਾਂ ਕਿਹਾ ਕਿ ਸਰਕਾਰ ਉੱਤੇ ਦੋਸ਼ ਲਗਾਉਣ ਤੋਂ ਪਹਿਲਾਂ ਆਪਣੇ ਵੱਲ ਝਾਤੀ ਮਾਰੋ, ਤੁਹਾਡੀਆਂ ਸਰਕਾਰਾਂ ਨੇ ਜੱਗੂ ਭਗਵਾਨ ਪੁਰੀਆ ਨੂੰ ਸੁਰੱਖਿਆ ਦਿੱਤੀ ਸੀ। ਤਾਂ ਉੱਥੇ ਆਮ ਆਦਮੀ ਪਾਰਟੀ ਸਰਕਾਰ ਕਾਨੂੰਨ ਵਿਵਸਥਾ ਪ੍ਰਤੀ ਜ਼ੀਰੋ ਟੋਲਰੈਂਸ ਰੱਖਦੀ ਹੈ ਤੇ ਤੁਹਾਡੀ ਸਰਕਾਰ ਨੇ ਅੰਸਾਰੀ ਦੇ ਲਈ ਮਹਿੰਗੇ ਵਕੀਲ ਰੱਖੇ ਨੇ। ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਗੈਂਗਸਟਰਾਂ ਨੂੰ ਨਹੀਂ ਬਖਸ਼ਿਆ ਜਾਵੇਗਾ। ਤਾਂ NeelGarg ਦੇ ਵੱਲੋਂ ਕਿਹਾ ਗਿਆ ਕਿ ਕਿਰਪਾ ਕਰਕੇ ਤੁਹਾਨੂੰ ਮਿਲੀਆਂ ਧਮਕੀਆਂ ਦਾ ਵੇਰਵਾ ਦਿਓ। ਸੋ ਇਸ ਵੇਲੇ ਦੀ ਵੱਡੀ ਖਬਰ ਦੱਸ ਦਈਏ ਕਿ NeelGarg ਦੇ ਵੱਲੋਂ ਸੁੱਖੀ ਰੰਧਾਵਾ ਨੂੰ ਸਲਾਹ ਦਿੱਤੀ ਗਈ ਹੈ। ਤਾਂ ਕੁਝ ਟਾਈਮ ਪਹਿਲਾਂ ਸੁੱਖੀ ਰੰਧਾਵਾ ਦੇ ਵੱਲੋਂ ਐਕਸ ਉੱਤੇ ਪੋਸਟ ਸਾਂਝੀ ਕੀਤੀ ਗਈ ਸੀ, ਜਿਸ ਦੇ ਵਿੱਚ ਕਿਹਾ ਸੀ ਕਿ ਉਹਨਾਂ ਦੇ ਪੁੱਤਰ ਨੂੰ ਜਾਨੋਂ ਮਾਰਨ ਦੀ ਧਮਕੀ ਮਿਲੀ ਹੈ। ਤਾਂ ਉਸ ਤੋਂ ਬਾਅਦ ਹੁਣ NeelGarg ਦਾ ਵੱਡਾ ਤੇ ਅਹਿਮ ਬਿਆਨ ਸਾਹਮਣੇ ਆਇਆ। ਉਹਨਾਂ ਕਿਹਾ ਕਿ ਦੋਸ਼ ਲਗਾਉਣ ਤੋਂ ਪਹਿਲਾਂ ਆਪਣੇ ਵੱਲ ਝਾਤੀ ਮਾਰੋ, ਤੁਹਾਡੀਆਂ ਸਰਕਾਰਾਂ ਨੇ ਜੱਗੂ ਭਗਵਾਨ ਪੁਰੀਆ ਨੂੰ ਸੁਰੱਖਿਆ ਦਿੱਤੀ ਸੀ।
ਰੰਧਾਵਾ ਜੀ ਨੂੰ ਮੇਰੀ ਸਲਾਹ ਹੈਗੀ ਹੈ ਕਿ ਪੰਜਾਬ ਸਰਕਾਰ ਦੇ ਉੱਤੇ ਇਲਜ਼ਾਮ ਲਗਾਉਣ ਤੋਂ ਪਹਿਲਾਂ ਆਪਣੀ ਪੀੜ੍ਹੀ ਥੱਲੇ ਸੋਟਾ ਫੇਰ ਲੈਣਾ ਚਾਹੀਦਾ ਹੈਗਾ। ਇਹ ਜਿਸ ਤੁਸੀਂ ਜੱਗੂ ਭਗਵਾਨਪੁਰੀ ਦੀ ਗੱਲ ਕਰ ਰਹੇ ਹੈਗੇ ਹੋ, ਇਹ ਕੋਈ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਨਹੀਂ ਪਾਲਿਆ ਪੋਸ਼ਿਆ, ਇਹ ਤੁਹਾਡੀਆਂ ਸਰਕਾਰਾਂ ਨੇ ਇਹਨਾਂ ਨੂੰ ਪਾਲਿਆ ਪੋਸ਼ਿਆ ਹੈਗਾ। ਇਹ ਤੁਸੀਂ ਲੋਕ ਹੀ ਇਹਨਾਂ ਦੀ ਪੁਸ਼ਤ ਪਨਾਹੀ ਕਰਦੇ ਰਹੇ ਹੋ। ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਤਾਂ ਗੈਂਗਸਟਰਵਾਦ ਦੇ ਉੱਤੇ ਔਰ ਗੈਂਗਸਟਰਾਂ ਦੇ ਉੱਤੇ ਜ਼ੀਰੋ ਟੋਲਰੈਂਸ ਹੈਗੀ ਹੈ ਔਰ ਲਾਅ ਐਂਡ ਆਰਡਰ ਦੇ ਉੱਤੇ ਕਿਸੇ ਤਰ੍ਹਾਂ ਦਾ ਕੋਈ ਕੰਪਰੋਮਾਈਜ਼ ਨਹੀਂ ਕੀਤਾ ਜਾ ਸਕਦਾ, ਭਾਵੇਂ ਕੋਈ ਕਿੱਡੇ ਤੋਂ ਵੱਡਾ ਸ਼ਖਸ ਹੋਵੇ। ਜੇਕਰ ਕੋਈ ਗੈਂਗਸਟਰਾਂ ਦਾ ਮਦਦਗਾਰ ਵੀ ਹੈਗਾ, ਉਸ ਨੂੰ ਵੀ ਅਸੀਂ ਨਹੀਂ ਬਖਸ਼ਦੇ। ਔਰ ਰਹੀ ਗੱਲ ਯਾਨੀ ਕਿ ਗੈਂਗਸਟਰਾਂ ਦੀ ਪੁਸ਼ਤ ਪਨਾਹੀ ਦੀ, ਰੰਧਾਵਾ ਜੀ ਤੁਹਾਡੇ ਤੋਂ ਬਿਹਤਰ ਕੌਣ ਜਾਣਦਾ ਹੈਗਾ ਕੀ ਇੰਟਰਸਟ ਸੀ ਤੁਹਾਡੀ ਸਰਕਾਰ ਵੇਲੇ ਕਿ ਅੰਸਾਰੀ ਨੂੰ ਤੁਸੀਂ ਪੰਜਾਬ ਦੀ ਜੇਲ੍ਹ ਦੇ ਵਿੱਚ ਲਿਆ ਕੇ ਰੱਖਿਆ। ਯੂਪੀ ਦੀ ਸਰਕਾਰ ਬਾਰ-ਬਾਰ ਤੁਹਾਨੂੰ ਮਿੰਨਤਾਂ ਕਰਦੀ ਰਹੀ ਕਿ ਅੰਸਾਰੀ ਸਾਨੂੰ ਦੇ ਦਿਓ, ਪਰ ਤੁਸੀਂ ਨਹੀਂ ਦਿੱਤਾ। ਆਖਰਕਾਰ ਯੂਪੀ ਦੀ ਸਰਕਾਰ ਨੂੰ ਸੁਪਰੀਮ ਕੋਰਟ ਦੇ ਵਿੱਚ ਜਾਣਾ ਪਿਆ ਔਰ ਪੰਜਾਬ ਸਰਕਾਰ ਨੇ ਉਸ ਦੇ ਖਿਲਾਫ ਮਹਿੰਗੇ ਵਕੀਲ ਕੀਤੇ। ਅੱਜ ਤੁਸੀਂ ਦੱਸੋਗੇ ਪੰਜਾਬ ਨੂੰ ਕਿ ਇੰਨੇ ਮਹਿੰਗੇ ਵਕੀਲਾਂ ਦੀ ਫੀਸ ਤਾਰ ਕੇ ਪੰਜਾਬ ਨੂੰ ਕੀ ਫਾਇਦਾ ਹੋਇਆ ਜਾਂ ਪੰਜਾਬ ਨੂੰ ਕੀ ਫਾਇਦਾ ਹੋਣ ਵਾਲਾ ਹੈਗਾ ਸੀ? ਸੋ 900 ਚੂਹੇ ਖਾ ਕੇ ਬਿੱਲੀ ਹੱਜ ਨੂੰ ਚੱਲੀ ਵਾਲੀ ਗੱਲ ਤੁਸੀਂ ਨਾ ਕਰੋ। ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇੱਥੇ ਹਰ ਇੱਕ ਦੀ ਜਾਨ ਮਾਲ ਦੀ ਰਾਖੀ ਕਰਨਾ ਉਹ ਸਾਡਾ ਪਹਿਲਾ ਫਰਜ਼ ਵੀ ਹੈ ਔਰ ਅਸੀਂ ਉਸ ਨੂੰ ਨਿਭਾ ਵੀ ਰਹੇ ਹੈਗੇ ਆ। ਔਰ ਸਾਡੀ ਸਰਕਾਰ ਜਦੋਂ ਦੀ ਆਈ ਹੈ, ਬਹੁਤ ਸਾਰੇ ਗੈਂਗਸਟਰਾਂ ਨੂੰ ਫੜ ਕੇ ਅਸੀਂ ਜੇਲ੍ਹਾਂ ਦੇ ਵਿੱਚ ਡੱਕਿਆ ਹੈਗਾ, ਇਨਕਾਊਂਟਰ ਹੋਏ ਆ, ਉਹਨਾਂ ਦੀਆਂ ਪ੍ਰਾਪਰਟੀਆਂ ਵੀ ਈਵਨ ਜਿਹੜੀਆਂ ਉਹ ਅਟੈਚ ਹੋਈਆਂ ਨੇ। ਔਰ ਮੇਰਾ ਇੱਕ ਹੋਰ ਯਾਨੀ ਕਿ ਬੇਨਤੀ ਹੈ ਕਿ ਰੰਧਾਵਾ ਸਾਹਿਬ, ਜਿਹੜੀ ਧਮਕੀ ਆਈ ਹੈ ਉਹਦਾ ਜਰੀਆ ਤੁਸੀਂ ਜ਼ਰੂਰ ਦੱਸੋ ਕਿ ਤੁਹਾਡੇ ਬੇਟੇ ਨੂੰ ਇਹ ਧਮਕੀ ਜਿਹੜੀ ਹੈ ਉਹ ਮੋਬਾਈਲ ਦੇ ਥਰੂ ਆਈ ਹੈ ਜਾਂ ਈਮੇਲ ਦੇ ਥਰੂ ਆਈ ਹੈ, ਤਾਂ ਕਿ ਉਸ ਦੀ ਟਰੇਸ ਕਰਕੇ ਉਸ ਮੁੱਦੇ ਤੱਕ ਪਹੁੰਚਿਆ ਜਾ ਸਕੇ ਔਰ ਕਿਹੜੇ ਥਾਣੇ ਦੇ ਵਿੱਚ ਜਿਹੜੀ ਤੁਸੀਂ ਇਸ ਦੀ ਰਿਪੋਰਟ ਜਿਹੜੀ ਹੈ ਉਹ ਦਰਜ ਕਰਾਈ ਹੈ। ਔਰ ਇਹ ਰੈਸਟ ਅਸ਼ੋਰ ਹੈ, ਇਹ ਪੁਸ਼ਤ ਪਨਾਹੀ ਤੁਹਾਡੀਆਂ ਸਰਕਾਰਾਂ ਵੇਲੇ ਹੁੰਦੀ ਰਹੀ ਹੈ। ਆਮ ਆਦਮੀ ਪਾਰਟੀ ਦੀ ਸਰਕਾਰ ਕਿਸੇ ਦੀ ਸਰਪ੍ਰਸਤੀ ਨਹੀਂ ਕਰਦੀ। ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਗੈਂਗਸਟਰਵਾਦ ਦਾ ਕੋਈ